ਹਾਂਜੀ ਦੋਸਤੋ, Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰੂਸਰ ਧੰਗੇੜਾ ਵਿਖੇ ਜਿਹੜੀ ਸਾਲਾਨਾ ਸਭਾ ਮਾਘ ਦੀ ਦਸਵੀਂ ਨੂੰ ਭਰਦੀ ਹੈ, ਅੱਜ ਤੁਹਾਨੂੰ ਅਸੀਂ ਉਹ ਦਿਖਾਉਣ ਲਈ ਲੈ ਕੇ ਆਏ ਹਾਂ। ਤੇ ਗੁਰੂਸਰ ਧੰਗੇੜਾ ਬਾਰੇ ਤੁਹਾਨੂੰ ਦੱਸ ਦਈਏ, ਜਿਵੇਂ ਇਹ ਬੋਰਡ ਦੇ ਉੱਪਰ ਇਤਿਹਾਸ ਲਿਖਿਆ ਹੋਇਆ, ਇਹ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ ਸਥਾਨ ਹੈ, ਨੌਵੀਂ ਪਾਤਸ਼ਾਹੀ ਨਾਲ। ਤੇ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਤੇ ਬਾਕੀ ਤੁਹਾਨੂੰ ਇਤਿਹਾਸ ਬਾਰੇ ਅੱਗੇ ਜਾਣੂ ਕਰਵਾਉਂਦੇ ਆ। ਤੇ ਨਾਲੇ ਇਸ ਗੁਰੂ ਘਰ ਦੇ ਵਿੱਚ ਜੋ ਜੋ ਜਿਹੜੀਆਂ ਥਾਵਾਂ ਗੁਰੂ ਸਾਹਿਬ ਨਾਲ ਜੁੜੀਆਂ ਹੋਈਆਂ ਨੇ ਯਾਦਾਂ, ਉਹ ਵੀ ਤੁਹਾਨੂੰ ਪੂਰੀਆਂ ਦਿਖਾਵਾਂਗੇ। ਆਓ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਦੋਸਤੋ, ਇਹ ਤੁਸੀਂ ਜੋ ਦਰਸ਼ਨ ਕਰ ਰਹੇ ਹੋ ਹੁਣ, ਕਾਰ ਸੇਵਾ ਨੇ ਨਵਾਂ ਗੁਰਦੁਆਰਾ ਸਾਹਿਬ ਬਣਾਇਆ, ਇਹ ਤੁਸੀਂ ਉਸ ਦੇ ਦਰਸ਼ਨ ਕਰ ਰਹੇ ਹੋ। ਦੇਖੋ ਕਿੰਨੀ ਵਿਸ਼ਾਲ ਇਮਾਰਤ ਹੈ ਤੇ ਬਹੁਤ ਸੋਹਣਾ ਪ੍ਰਬੰਧ ਕਾਰ ਸੇਵਾ ਵਾਲੇ ਬਾਬਾ ਮੱਖਣ ਸਿੰਘ ਜੀ ਕਰ ਰਹੇ ਨੇ ਇੱਥੇ। ਇਹ ਤੁਸੀਂ ਸਾਹਮਣੇ ਜਿਹੜੇ ਦਰਸ਼ਨ ਕਰ ਰਹੇ ਹੋ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਇਹ ਸਥਾਨ ਹੈ, ਜਿਸ ਨੂੰ ਗੁਰੂਸਰ ਧੰਗੇੜਾ ਦੇ ਨਾਮ ਨਾਲ ਜਾਣਿਆ ਜਾਂਦਾ। ਆਓ ਹੁਣ ਤੁਹਾਨੂੰ ਅੰਦਰੋਂ ਦਰਬਾਰ ਸਾਹਿਬ ਦਿਖਾਉਂਦੇ ਆ। ਅੱਜ ਦਾ ਜਿਹੜਾ ਦਿਹਾੜਾ, ਇਹ ਮਾਘ ਦੀ ਦਸਵੀਂ ਦੇ ਵਾਲੇ ਦਿਨ ਜੋ ਸਭਾ ਲੱਗਦੀ ਹੈ ਇੱਥੇ ਸਾਲਾਨਾ, ਉਹਦਾ ਇਕੱਠ ਦੇਖ ਰਹੇ ਹੋ ਤੁਸੀਂ, ਅੰਦਰ ਦੀਵਾਨ ਸਜੇ ਹੋਏ ਨੇ। ਇੱਧਰ ਸੱਜੇ ਹੱਥ ਕੜਾਹ ਪ੍ਰਸ਼ਾਦ ਲਈ ਕਾਊਂਟਰ ਬਣਿਆ। ਇਹ ਸੰਗਤਾਂ ਨੂੰ ਪ੍ਰਸ਼ਾਦ ਦੀ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਲੋਂ ਸਨਮਾਨ ਕੀਤਾ ਜਾਣਾ ਹੈ।
ਦੋਸਤੋ, ਇਹ ਸਾਰੀ ਸੰਗਤ ਸਭਾ ਦੇ ਪਵਿੱਤਰ ਦਿਹਾੜੇ ਦੇ ਉੱਪਰ
ਕੋਲੋਂ ਵੀ ਸਨਮਾਨ ਲੈਣ
ਗੁਰੂਸਰ ਧੰਗੇੜਾ ਵਿਖੇ ਜੁੜੀ ਹੈ ਤੇ ਹੁਣ ਦੀਵਾਨ ਦੀ ਸਮਾਪਤੀ ਹੋਈ ਹੈ ਤੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਸੰਗਤਾਂ ਮੱਥਾ ਟੇਕ ਕੇ ਬਾਹਰ ਨਿਕਲ ਰਹੀਆਂ ਨੇ ਤੇ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਸੰਗਤਾਂ ਅੱਜ ਪਹੁੰਚੀਆਂ ਨੇ। ਤੇ ਅੱਗੇ ਬਾਬਾ ਜੀ ਪ੍ਰਬੰਧਕ ਹਦਾਇਤਾਂ ਵੀ ਦੇ ਰਹੇ ਨੇ ਨਾਲ।
ਦੇਖੋ ਤੁਸੀਂ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ
ਮਹਾਂਪੁਰਖਾਂ ਦਾ ਸੰਗਤ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ।
ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ।
ਸਵੇਰ ਤੋਂ ਹੀ ਵਰਤ ਰਹੀਆਂ ਨੇ, ਪ੍ਰਾਪਤ ਕਰੀਏ। ਉਪਰੰਤ ਗੁਰੂ ਕਾ ਲੰਗਰ ਸਵੇਰ ਤੋਂ ਹੀ ਚੱਲਦਾ ਏ ਤੇ ਜਿਹੜੀਆਂ ਸੰਗਤਾਂ ਨੇ ਅਜੇ ਤੱਕ ਨਹੀਂ ਛਕਿਆ, ਉਹਨਾਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੁਸੀਂ
ਖੁਸ਼ੀਆਂ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਤੇਗ ਬਹਾਦਰ ਮਨ ਨੂੰ ਭਾਵੇ, ਮਾਤਾ ਗੁਜਰ ਕੌਰ, ਗੁਰੂ ਗੋਬਿੰਦ ਸਿੰਘ, ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਜੀਤ ਸਿੰਘ, ਬੰਦੀ ਛੋੜ ਗੁਰੂ ਰਾਮਦਾਸ ਦੇ ਮਨ ਨੂੰ ਭਾਵੇ, ਬਾਬਾ ਸ੍ਰੀ ਚੰਦ ਬੰਦੂਕ ਮਾਰੇ ਸੋਟਾ ਟੱਕਰੇ ਭੂਤ, ਬਾਬਾ ਗੁਰਦਿੱਤਾ ਜੀ ਦਾ ਟਿੱਕਾ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ ਦੇ ਮਨ ਨੂੰ ਭਾਵੇ। ਸਿੰਘ ਸਾਹਿਬ ਜੀ ਕੋ ਮੇਰੀ ਸਤਿ ਸ੍ਰੀ ਅਕਾਲ। ਸੇ ਪਿਆਰੇ ਮੇਲੋ ਜਿਨ੍ਹਾਂ ਮੇਰੇ ਮੇਰਾ ਨਾਮ ਅੱਠੋਂ ਪਹਿਰ ਚਿੱਤ ਆਵੈ, ਕਰਾ ਵੈਰ ਵਰਤੇ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਤ।
ਲਓ ਜੀ, ਹੁਣ ਆਪਾਂ ਗੁਰੂ ਸਾਹਿਬ ਦੀ ਪਰਿਕਰਮਾ ਦਿਖਾਉਂਦੇ ਆ ਤੁਹਾਨੂੰ। ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਸੋਹਣੀ ਤਸਵੀਰ ਲੱਗੀ ਹੈ, ਬਾਬਾ ਦੀਪ ਸਿੰਘ ਜੀ ਦੀ। ਦੇਖੋ ਤੁਸੀਂ। ਇੱਧਰ ਸੱਚਖੰਡ ਦੇ ਦਰਸ਼ਨ ਹੋ ਰਹੇ ਨੇ ਜੀ। ਸੁਖਾਸਨ ਸਥਾਨ, ਗੁਰੂ ਗ੍ਰੰਥ ਸਾਹਿਬ ਤੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤਸਵੀਰਾਂ ਵੀ ਲੱਗੀਆਂ ਨੇ। ਜਦੋਂ ਗੁਰੂ ਸਾਹਿਬ ਛੱਪੜੀ ਦੇ ਕਿਨਾਰੇ ਅਗੌਲ ਤੋਂ ਆਈਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ ਤੇ ਉਹਨਾਂ ਦੀਆਂ ਭੁੱਲਾਂ ਨੂੰ ਬਖਸ਼ ਰਹੇ ਨੇ। ਭੁੱਲਾਂ ਬਖਸ਼ਣ ਵਾਲੀ ਧਰਤੀ ਹੈ ਇਹ ਗੁਰੂਸਰ ਧੰਗੇੜਾ ਸਾਹਿਬ। ਤੁਸੀਂ ਦਰਸ਼ਨ ਕਰ ਰਹੇ ਹੋ। ਦੀਵਾਨ ਤੋਂ ਬਾਅਦ ਸੰਗਤਾਂ ਦਾ ਭਾਰੀ ਇਕੱਠ ਸੀ ਤੇ ਉਹ ਹੁਣ ਲੰਗਰਾਂ ਵੱਲ ਨੂੰ ਜਾ ਰਹੀ ਹੈ ਸੰਗਤ। ਹਾਂਜੀ ਦੋਸਤੋ, ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ, ਜਦੋਂ ਅਗੌਲ ਪਿੰਡ ਤੋਂ ਇਸ ਸਥਾਨ ਤੇ ਆਏ ਤਾਂ ਇੱਕ ਛੱਪੜੀ ਦੇ ਕਿਨਾਰੇ ਉਹਨਾਂ ਨੇ ਜਿਹੜਾ ਬੈਠਣਾ ਕੀਤਾ। ਉਹ ਛੱਪੜੀ ਅੱਜ ਤੁਹਾਨੂੰ ਦਿਖਾਉਂਦੇ ਆ, ਜੋ ਇੱਕ ਸਰੋਵਰ ਬਣੀ ਹੈ। ਆਓ ਜੀ, ਤੁਹਾਨੂੰ ਉਸ ਛੱਪੜੀ ਦੇ ਦਰਸ਼ਨ ਕਰਾਉਂਦੇ ਆ ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਸੀਗੇ।
ਆ ਦੇਖੋ ਜੀ, ਇਹ ਸਰੋਵਰ ਜਿਸ ਜਗ੍ਹਾ ਤੇ ਬਣਿਆ, ਇਸ ਜਗ੍ਹਾ ਤੇ ਉਹ ਛੱਪੜੀ ਬਣੀ ਹੋਈ ਸੀ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ ਤੇ ਆਏ ਨੇ ਅਗੌਲ ਪਿੰਡ ਤੋਂ ਮਾਘ ਦੀ ਦਸਵੀਂ ਨੂੰ। ਇਸੇ ਕਰਕੇ ਇੱਥੇ ਸਾਲਾਨਾ ਜਿਹੜੀ ਸਭਾ ਭਰਦੀ ਹੈ, ਉਹ ਮਾਘ ਦੀ ਦਸਵੀਂ ਨੂੰ ਭਰਦੀ ਹੈ। ਤੇ ਇਹ ਉਹ ਛੱਪੜੀ ਵਾਲੀ ਜਗ੍ਹਾ ਜਿੱਥੇ ਹੁਣ ਬਹੁਤ ਵਧੀਆ ਸਰੋਵਰ ਬਣਿਆ ਤੇ ਨਾਲ ਉਧਰ ਲੇਡੀਜ਼ ਦੇ ਇਸ਼ਨਾਨ ਕਰਨ ਲਈ ਵੀ ਜਗ੍ਹਾ ਬਣੀ ਹੈ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਜਿਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਨੇ ਦਾਤਣ ਕਰਦੇ ਕਰਦੇ ਦਾਤਣ ਨੂੰ ਗੱਡ ਦਿੱਤਾ ਸੀ ਤੇ ਉਹ ਇੱਕ ਵੱਡੀ ਕਿੱਕਰ ਦੇ ਰੂਪ ਦੇ ਵਿੱਚ ਵੱਡਾ ਦਰਖਤ ਬਣਿਆ। ਆਓ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ।
ਪਿਆਰੇ ਖਾਲਸਾ ਜੀ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ।
ਦੋਸਤੋ, ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹ ਕਿੱਕਰ ਹੈ ਜਿਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਹੁੰਦਿਆਂ ਹੋਇਆਂ ਦਾਤਣ ਕਰਦੇ ਕਰਦੇ ਆਪਣੀ ਦਾਤਣ ਜ਼ਮੀਨ ਦੇ ਵਿੱਚ ਗੱਡ ਦਿੱਤੀ ਗਈ ਸੀ ਤੇ ਉਸ ਤੋਂ ਇੱਕ ਵੱਡਾ ਵਿਸ਼ਾਲ ਕਿੱਕਰ ਦਾ ਦਰਖਤ ਜਿਹੜਾ ਪੈਦਾ ਹੋਇਆ ਤੇ ਬਾਰ-ਬਾਰ ਇਹ ਟੁੱਟਦਾ ਵੀ ਰਹਿੰਦਾ ਹੈ। ਤੇ ਹੁਣ ਫਿਲਹਾਲ ਜੋ ਹੈ ਇਹ ਕਿੱਕਰ ਦਾ ਦਰਖਤ ਹੁਣ ਵੀ ਇਹ ਹਰਾ ਹੈ। ਦੋਸਤੋ, ਆ ਜੋ ਤੁਸੀਂ ਉੱਚੀ ਜਗ੍ਹਾ ਦੇਖ ਰਹੇ ਹੋ, ਇਹ ਉਹ ਜਗ੍ਹਾ ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਸੀਗੇ ਤੇ ਜੋ ਗੁਰਦੁਆਰਾ ਦੀ ਇਮਾਰਤ ਪੁਰਾਤਨ ਸੀਗੀ, ਇਸ ਜਗ੍ਹਾ ਤੇ ਹੀ ਗੁਰਦੁਆਰਾ ਬਣਿਆ ਹੋਇਆ ਸੀ। ਤੁਸੀਂ ਦੇਖੋ, ਆ ਜਿਵੇਂ ਫਰਸ਼ ਉਸੇ ਤਰ੍ਹਾਂ ਲੱਗੇ ਹੋਏ ਨੇ, ਆ ਥੰਮਲਿਆਂ ਦੇ ਨਿਸ਼ਾਨ ਨੇ, ਆ ਦੇਖੋ ਤੁਸੀਂ, ਉਸੇ ਤਰ੍ਹਾਂ ਇਹ ਥੰਮਲੇ ਬਣੇ ਹੋਏ ਨੇ। ਇਹ ਭਾਰਤੀ ਫੌਜ ਨੇ ਬਣਵਾਇਆ ਸੀਗਾ ਜਦੋਂ ਉਹ ਦੂਸਰੀ ਵਿਸ਼ਵ ਜੰਗ ਦੇ ਵਿੱਚ ਗੁਰੂ ਸਾਹਿਬ ਨੂੰ ਧਿਆ ਕੇ ਉਹ ਲੜੇ ਸੀਗੇ ਤੇ ਉਹਨਾਂ ਨੇ ਇਸ ਗੁਰੂ ਘਰ ਦੀ ਸੇਵਾ ਕਰਵਾਈ ਸੀ। ਉਹ ਗੁਰਦੁਆਰਾ ਇੱਥੇ ਬਣਿਆ ਹੋਇਆ ਸੀ ਜਿਹੜਾ ਤੁਸੀਂ ਆਲੇ ਦੁਆਲੇ ਏਰੀਆ ਦੇਖ ਰਹੇ ਹੋ। ਪਰ ਹੁਣ ਨਵਾਂ ਗੁਰਦੁਆਰਾ ਜੋ ਕਾਰ ਸੇਵਾ ਨੇ ਬਣਵਾਇਆ, ਉਹ ਸਾਹਮਣੇ ਦੇਖੋ ਵਿਸ਼ਾਲ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਇਹ ਜਿਹੜਾ ਪਹਿਲਾਂ ਵਾਲਾ ਗੁਰਦੁਆਰਾ ਹੈ, ਇਹ ਬਿਲਕੁਲ ਉਸ ਸਥਾਨ ਦੇ ਨੇੜੇ ਹੈ ਜਿੱਥੇ ਗੁਰੂ ਸਾਹਿਬ ਆ ਕੇ ਬੈਠੇ ਸੀਗੇ। ਜਿਵੇਂ ਉਹ ਪਿੱਛੇ ਤੁਸੀਂ ਉਹ ਕਿੱਕਰ ਵੀ ਦੇਖ ਰਹੇ ਹੋ ਤੇ ਇੱਧਰ ਸੱਜੇ ਹੱਥ ਜੋ ਛੱਪੜੀ ਦਾ ਰੂਪ ਸੀਗਾ ਤੇ ਅੱਜ ਕੱਲ੍ਹ ਸਰੋਵਰ ਬਣਿਆ, ਉਹ ਵੀ ਤੁਹਾਨੂੰ ਦਰਸ਼ਨ ਹੋ ਰਹੇ ਨੇ। ਗੁਰੂ ਘਰ ਤੋਂ ਸੱਜੇ ਹੱਥ ਜਦੋਂ ਆਪਾਂ ਐਂਟਰੀ ਉਹ ਕਰਦੇ ਨਾ, ਤਾਂ ਇੱਥੇ ਲੰਗਰ ਹਾਲ ਬਣਿਆ ਬਹੁਤ ਵਿਸ਼ਾਲ, ਜੋ ਤੁਹਾਨੂੰ ਸਾਹਮਣੇ ਦਰਸ਼ਨ ਹੋ ਰਹੇ ਨੇ। ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੱਡੀ ਵੱਡੀ ਮਾਤਰਾ ਦੇ ਵਿੱਚ ਰਸੋਈ ਦੇ ਵਿੱਚ ਲੰਗਰ ਬਣਦਾ ਤੇ ਕਿਸ ਤਰ੍ਹਾਂ ਸੰਗਤਾਂ ਲੰਗਰ ਛਕਦੀਆਂ ਨੇ। ਆਓ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਦੀ ਰਸੋਈ ਲੰਗਰ ਹਾਲ ਵੱਲ।
ਗੁਰੂ ਘਰ ਦੇ ਵਿੱਚ ਜੋ ਵੀ ਸੰਗਤ ਮੱਥਾ ਟੇਕਣ ਆਉਂਦੀ ਹੈ, ਉਹ ਰਸਦਾਂ ਲੈ ਕੇ ਆਉਂਦੀ ਹੈ ਤੇ ਪਹਿਲਾਂ ਰਸਦਾਂ ਦੀ ਕਲੈਕਸ਼ਨ ਇਸ ਜਗ੍ਹਾ ਤੇ ਹੁੰਦੀ ਹੈ। ਦੇਖੋ ਬਾਬਾ ਜੀ ਅਲੱਗ-ਅਲੱਗ ਬਰਤਨਾਂ ਦੇ ਵਿੱਚ ਰਸਦਾਂ ਨੂੰ ਸਾਂਭਦੇ ਨੇ ਪਹਿਲਾਂ, ਤੇ ਫੇਰ ਅੱਗੇ ਲੰਗਰ ਕਿਸ ਤਰ੍ਹਾਂ ਬਣਦਾ ਉਹ ਦਿਖਾਉਂਦੇ ਆ ਤੁਹਾਨੂੰ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦੇਖ ਰਹੇ ਹੋ ਗੁਰੂਸਰ ਧੰਗੇੜਾ ਵਿਖੇ ਜੋ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਇੱਥੇ ਵੱਡੀਆਂ ਵੱਡੀਆਂ ਭੱਠੀਆਂ ਤੇ ਵੱਡੇ ਵੱਡੇ ਕੜਾਹਿਆਂ ਦੇ ਵਿੱਚ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਜਾਂਦਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਲਗਭਗ 24 ਘੰਟੇ ਲੰਗਰ ਵਰਤਦਾ ਰਹਿੰਦਾ। ਜਿਵੇਂ ਅੱਜ ਆਪਾਂ ਤੁਹਾਨੂੰ ਸਭਾ ਦੇ ਪਵਿੱਤਰ ਦਿਹਾੜੇ ਤੇ ਲੈ ਕੇ ਆਏ ਹਾਂ ਇਸ ਗੁਰੂ ਘਰ ਦੇ ਵਿੱਚ, ਇਸ ਕਰਕੇ ਅੱਜ ਸੰਗਤਾਂ ਬਹੁਤ ਜ਼ਿਆਦਾ ਜੁੜੀਆਂ ਨੇ ਤੇ ਵੱਡੇ ਸਕੇਲ ਦੇ ਉੱਪਰ ਲੰਗਰ ਬਣ ਰਹੇ ਨੇ। ਤੁਸੀਂ ਦੇਖੋ ਦੇਗਿਆਂ ਦੇ ਵਿੱਚ ਕਿਸ ਤਰ੍ਹਾਂ ਵੱਡੇ ਵੱਡੇ ਬਰਤਨਾਂ ਦੇ ਵਿੱਚ ਖੀਰਾਂ ਜਾਂ ਹੋਰ ਸਬਜ਼ੀਆਂ ਭਾਜੀਆਂ ਦੇ ਲੰਗਰ ਬਣ ਰਹੇ ਨੇ। ਇਹ ਸੇਵਾਦਾਰ ਨੇ ਜੀ ਸਾਡੇ ਜਿਹੜੇ ਪਿੰਡ ਚੋਂ ਇੱਥੇ ਨਿਰੰਤਰ ਸੇਵਾ ਲਈ ਆਉਂਦੇ ਨੇ। ਜਿਹੜੀ ਸੰਗਤ ਸਵੇਰੇ ਸ਼ਾਮ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦੇ ਨੇ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਬੀਬੀਆਂ ਵੱਲ ਜਿੱਥੇ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ। ਸਤਿ ਸ੍ਰੀ ਅਕਾਲ। ਇਧਰੋਂ ਦਿਖਾਓਗੇ। ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਵੀ ਬਹੁਤ ਲਾਰਜ ਸਕੇਲ ਦੇ ਉੱਪਰ ਜਿਹੜੀ ਲੰਗਰ ਦੀ ਸੇਵਾ ਹੈ ਇਸ ਗੁਰੂ ਘਰ ਦੇ ਵਿੱਚ ਚੱਲਦੀ ਹੈ। ਦੇਖੋ ਜਿਵੇਂ ਆਹ ਮਸ਼ੀਨ ਹੈ, ਇਹ ਦਿਖਾ ਦਿਓ ਗੁਰਜੀਤ ਜੀ, ਉੱਪਰੋਂ ਦਿਖਾ ਦਿਓ। ਇਹ ਆਟਾ ਗੁੰਨਣ ਵਾਲੀ ਮਸ਼ੀਨ ਹੈ ਤੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ, ਇਸ ਕਰਕੇ ਲੰਗਰਾਂ ਦੀ ਸੇਵਾ ਚੱਲਦੀ ਰਹਿੰਦੀ ਹੈ ਤੇ ਮਸ਼ੀਨਾਂ ਨਾਲ ਆਟਾ ਗੁੰਨਿਆ ਜਾਂਦਾ। ਤੇ ਆਓ ਤੁਹਾਨੂੰ ਦਿਖਾਉਂਦੇ ਆ ਪ੍ਰਸ਼ਾਦੇ ਬਣਦੇ। ਆਹ ਦਿਖਾ ਦਿਓ ਜੀ, ਲੋਅ ਤੇ ਜੋ ਸੇਵਾ ਕਰ ਰਹੀਆਂ ਨੇ ਮਾਈਆਂ ਤੇ ਲੰਗਰ ਬਣ ਰਹੇ ਨੇ ਤਾਜ਼ੇ। ਸਭਾ ਦੇ ਇਸ ਦਿਹਾੜੇ ਦੇ ਉੱਪਰ ਸੰਗਤਾਂ ਆ ਕੇ ਸੇਵਾ ਕਰਦੀਆਂ ਨੇ। ਕਈ ਕਈ ਦਿਨ ਪਹਿਲਾਂ ਤੋਂ ਚੱਲ ਰਹੀਆਂ ਨੇ ਇਹ ਸੇਵਾਵਾਂ ਤੇ ਮਾਤਾਵਾਂ ਲੰਗਰ ਦੀ ਸੇਵਾ ਨਿਭਾ ਰਹੀਆਂ ਨੇ, ਪ੍ਰਸ਼ਾਦੇ ਬਣ ਰਹੇ ਨੇ। ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਲੋਹਾਂ ਨੇ ਇਹ। ਤੇ ਇਧਰਲੇ ਪਾਸੇ ਮਤਲਬ ਪੂਰੀ ਹੀਟ ਤੋਂ ਮਤਲਬ ਬਚਾਇਆ ਹੋਇਆ ਮਾਤਾਵਾਂ ਉਹਨਾਂ ਨੂੰ, ਇਧਰਲੇ ਪਾਸੇ ਕੰਧ ਕਰਕੇ ਰੋਕੀ ਹੋਈ ਹੈ ਹੀਟ। ਤੇ ਆਹ ਦੇਖੋ ਇਧਰੋਂ ਬਾਲਣ ਲੱਗਦਾ ਪਰ ਉੱਪਰ ਨਹੀਂ ਕੋਈ ਧੂੰਆਂ ਵਾਂ ਜਾਂਦਾ। ਦੋਨੋਂ ਭੱਠੀਆਂ ਇਹ ਲੋਹਾਂ ਲੱਗੀਆਂ ਹੋਈਆਂ ਨੇ।
ਤੇ ਸੰਗਤਾਂ ਸੇਵਾ ਕਰ ਰਹੀਆਂ ਨੇ। ਕਈ ਦਿਨਾਂ ਤੋਂ ਸੇਵਾਵਾਂ ਚੱਲ ਰਹੀਆਂ ਨੇ ਇੱਥੇ, ਕਿਉਂਕਿ ਇਹ ਸਾਲਾਨਾ ਸਭਾ ਦਾ ਦਿਹਾੜਾ ਹੈ ਜਿਹੜੀ ਮਾਘ ਦੀ ਦਸਵੀਂ ਨੂੰ। ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਲੰਗਰ ਦੀ ਸੇਵਾ ਕਰ ਰਹੀਆਂ ਨੇ ਮਾਈਆਂ, ਤੇ ਬਾਬਾ ਜੀ ਆਪਾਂ ਨੂੰ ਦੱਸਣਗੇ ਵੀ ਕਿਹੜੇ ਕਿਹੜੇ ਪਿੰਡਾਂ ਤੋਂ ਮਾਈਆਂ ਆਉਂਦੀਆਂ ਨੇ ਇੱਥੇ ਸੇਵਾ ਕਰਨ ਲਈ।
ਇਹ ਚਾਰ ਪੰਜ ਪਿੰਡਾਂ ਦੀਆਂ ਮਾਈਆਂ ਨੇ ਜੀ।
ਅੱਛਾ ਜੀ।
ਜਾਂ ਜਨੌਦਾ ਹੋਇਆ, ਲਵਾਣਾ ਹੋਇਆ ਤੇ ਆਹ ਸਮਲਾ, ਖਣਸੂਹਾ।
ਅੱਛਾ ਜੀ।
ਧੰਗੇੜਾ ਖੁਰਦ, ਇਹ ਲਵੇ ਲਵੇ ਸਾਰੇ ਪਿੰਡਾਂ ਦੀਆਂ ਮਾਈਆਂ ਬਹੁਤ ਸੇਵਾ ਕਰਦੀਆਂ ਨੇ ਪ੍ਰਸ਼ਾਦੇ ਦੀ। ਜਦੋਂ ਵੀ ਬਾਬਾ ਜੀ ਬੁਲਾਉਂਦੇ ਨੇ, ਜਦੋਂ ਹੀ ਆ ਜਾਂਦੀਆਂ ਨੇ। ਜੇ ਹੋਰ ਵੀ ਗੱਲੋਂ ਪਿੱਛੋਂ ਲੋੜ ਹੈ ਰੋਜ਼ ਨਹੀਂ, ਆਪਣੇ ਜੋ ਦਿਹਾੜਾ ਇਹਦੇ ਤੇ ਤਾਂ ਸੰਗਤ ਆਉਂਦੀ ਆਉਂਦੀ ਹੈ।
ਠੀਕ ਹੈ ਜੀ।
ਸਾਰੀਆਂ ਬਜ਼ੁਰਗ ਮਾਈਆਂ ਨੇ ਸਾਰੀਆਂ, ਤੁਸੀਂ ਦੇਖ ਸਕਦੇ ਹੋ ਜਿੰਨੀਆਂ ਵੀ ਹੈਗੀਆਂ। ਹੁਣ ਸਾਡੇ ਪਿੰਡ ਤੋਂ ਆਉਂਦੀਆਂ ਨੇ ਜਿਹੜੀਆਂ, 70 70, 80 80 ਸਾਲੀਆਂ ਨੇ ਸਾਰੀਆਂ ਹੀ।
ਹਾਂਜੀ। ਇਹ ਮਾਤਾਵਾਂ ਦੇਖੋ, ਆ ਦੇਖੋ ਟੱਬ ਭਰੇ ਪਏ ਨੇ ਪ੍ਰਸ਼ਾਦਿਆਂ ਦੇ। ਦਿਖਾ ਦਿਓ ਬੀਬੀ, ਦੇਖੋ ਕਿੰਨੀ ਤਾਜ਼ੀ ਵਧੀਆ ਰੋਟੀ ਬਣੀ ਹੋਈ ਹੈ, ਪ੍ਰਸ਼ਾਦੇ ਬਣੇ ਹੋਏ ਨੇ। ਨਾਲ ਦੀ ਨਾਲ ਇੱਥੇ ਜਿਹੜਾ ਇਹਨਾਂ ਨੂੰ ਚੋਪੜ ਕੇ ਰੱਖਿਆ ਜਾਂਦਾ ਸੰਭਾਲ ਕੇ, ਤੇ ਫਿਰ ਉਸ ਤੋਂ ਬਾਅਦ ਲੰਗਰਾਂ ਦੇ ਵਿੱਚ ਜਾਂਦੀਆਂ ਨੇ ਵਰਤਾਉਣ ਲਈ। ਆਹ ਦੇਖੋ, ਆਹ ਸਾਰੇ ਜਿਹੜੇ ਬਣੇ ਹੋਏ ਨਾ ਸੂਟਕੇਸ ਜੀ, ਟਰੰਕ, ਇਹ ਵੀ ਪ੍ਰਸ਼ਾਦੇ ਨਾਲ ਭਰੇ ਹੋਏ ਨੇ। ਸਭਾ ਦੇ ਦਿਹਾੜੇ ਦੇ ਉੱਪਰ ਲੰਗਰਾਂ ਦੀ ਸੇਵਾ ਚੱਲਦੀ ਹੈ, ਉਹਦੇ ਵਿੱਚ ਇਹ ਜਲੇਬੀਆਂ ਦੀ ਸੇਵਾ ਕਰ ਰਹੇ ਨੇ ਜਿਹੜੇ ਹਲਵਾਈ ਸਾਹਿਬ ਨੇ ਸਾਡੇ ਏਰੀਏ ਦੇ, ਬਹੁਤ ਮਸ਼ਹੂਰ ਨੇ ਇਹ ਵੀ। ਤੇ ਨਿਰੰਤਰ ਇੱਥੇ ਜਲੇਬੀਆਂ ਬਣ ਰਹੀਆਂ ਨੇ ਤੇ ਸੰਗਤਾਂ ਦੇ ਵਿੱਚ ਲੰਗਰ ਦੇ ਵਿੱਚ ਵਰਤਾਈਆਂ ਜਾ ਰਹੀਆਂ ਨੇ। ਦੇਖੋ ਕਿਵੇਂ ਇਹ ਲਾਣੇਦਾਰ ਕਰ ਰਹੇ ਨੇ ਸੇਵਾ ਜਲੇਬੀਆਂ ਦੱਬਣ ਦੀ ਜਾਂ ਜਲੇਬੀਆਂ ਸੰਭਾਲਣ ਦੀ। ਇੱਧਰੋਂ ਦੇਖੋ ਤੁਸੀਂ ਕਿੱਡੇ ਕਿੱਡੇ ਬਰਤਨਾਂ ਦੇ ਵਿੱਚ ਬਹੁਤ ਲਾਰਜ ਸਕੇਲ ਦੇ ਉੱਪਰ ਲੰਗਰ ਬਣਦਾ ਇੱਥੇ, ਚਾਹੇ ਉਹ ਮਿੱਠਾ ਹੋਵੇ, ਖੀਰ ਹੋਵੇ ਜਾਂ ਪ੍ਰਸ਼ਾਦੇ, ਦਾਲ, ਸਬਜ਼ੀਆਂ, ਕਿਉਂਕਿ ਸੰਗਤ ਇਸ ਏਰੀਏ ਦੀ ਬਹੁਤ ਜ਼ਿਆਦਾ ਜੁੜਦੀ ਹੈ ਇੱਥੇ। ਦੇਖੋ ਬਾਹਰ ਮਟਰ ਕੱਢਣ ਦੀ ਸੇਵਾ ਚੱਲ ਰਹੀ ਹੈ, ਤੁਸੀਂ ਉਹ ਦਿਖਾ ਦਿਓ। ਉਹ ਦੇਖੋ ਬਜ਼ੁਰਗ ਮਟਰ ਕੱਢ ਰਹੇ ਨੇ ਤੇ ਸੇਵਾ ਚੱਲ ਰਹੀ ਹੈ। ਹਾਂਜੀ ਦੋਸਤੋ, ਜਿੱਥੇ ਆਪਣੇ ਲੰਗਰਾਂ ਦੀ ਸੇਵਾ ਬਣਨ ਦੀ ਚੱਲ ਰਹੀ ਹੈ, ਤੁਹਾਨੂੰ ਦਿਖਾਈ ਹੈ, ਜਿਵੇਂ ਇੱਧਰ ਪ੍ਰਸਾਦੇ ਬਣ ਰਹੇ ਨੇ, ਇੱਧਰ ਪ੍ਰਸਾਦੇ ਸੰਭਾਲੇ ਜਾ ਰਹੇ ਨੇ, ਪਿੱਛੇ ਜਲੇਬੀਆਂ ਬਣ ਰਹੀਆਂ ਨੇ ਤੇ ਇੱਧਰ ਵੱਡੇ ਵੱਡੇ ਕੜਾਹਿਆਂ ਦੇਗਿਆਂ ਦੇ ਵਿੱਚ ਸਬਜ਼ੀ ਭਾਜੀ ਬਣ ਰਹੀ ਹੈ। ਤੇ ਇਹ ਲੰਗਰ ਜਦੋਂ ਤਿਆਰ ਹੋ ਜਾਂਦਾ, ਫਿਰ ਉਸ ਤੋਂ ਬਾਅਦ ਸੰਗਤ ਨੂੰ ਇਕੱਤਰ ਕਰਕੇ ਇੱਕ ਹਾਲ ਦੇ ਵਿੱਚ ਲੰਗਰ ਵਰਤਾਇਆ ਜਾਂਦਾ ਹੈ। ਤੇ ਹੁਣ ਤੁਹਾਨੂੰ ਉਹ ਲੰਗਰ ਹਾਲ ਦਾ ਦ੍ਰਿਸ਼ ਦਿਖਾਉਂਦੇ ਆ ਜਿਸ ਜਗ੍ਹਾ ਤੇ ਲੰਗਰ ਨੂੰ ਵਰਤਾਇਆ ਜਾਂਦਾ। ਆਓ ਜੀ।
ਆਹ ਦੇਖੋ ਜੀ, ਕਿਵੇਂ ਲਾਈਨਾਂ ਦੇ ਵਿੱਚ ਲੱਗ ਕੇ ਇੱਥੇ ਸੰਗਤ ਲੰਗਰ ਛਕ ਰਹੀ ਹੈ। ਦੇਖੋ, ਪ੍ਰਸ਼ਾਦੇ, ਦਾਲ, ਸਬਜ਼ੀਆਂ, ਜਲੇਬੀਆਂ, ਖੀਰ, ਸਾਰੇ ਜਿਹੜੇ ਲੰਗਰ ਨੇ ਉਹ ਵਰਤਾਏ ਜਾ ਰਹੇ ਨੇ ਤੇ ਸੰਗਤਾਂ ਨਿਰੰਤਰ ਛਕ ਰਹੀਆਂ ਨੇ। ਤੁਸੀਂ ਦੇਖੋ, ਬਹੁਤ ਜ਼ਿਆਦਾ ਸੰਗਤ ਜੁੜੀ ਹੈ ਇਸ ਸਭਾ ਦੇ ਦਿਹਾੜੇ ਦੇ ਉੱਪਰ। ਗੁਰੂ ਤੇਗ ਬਹਾਦਰ ਸਾਹਿਬ ਦੁਆਰਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ ਹੈ, ਗੁਰੂਸਰ ਧੰਗੇੜਾ ਸਾਹਿਬ। ਉਸ ਜਗ੍ਹਾ ਤੇ ਇਹ ਰੌਣਕਾਂ ਤੁਸੀਂ ਦੇਖ ਰਹੇ ਹੋ। ਅੱਜ ਸਭਾ ਦੇ ਉੱਪਰ ਜਿੰਨੀ ਸੰਗਤ ਪਹੁੰਚੀ ਹੈ।
ਖੀਰ ਵਾਹਿਗੁਰੂ ਜੀ ਖੀਰ।
ਦੋਸਤੋ, ਲੰਗਰਾਂ ਦੇ ਵਿੱਚ ਸਾਰੀ ਕਿਸਮ ਦੀ ਸੰਗਤ ਆਉਂਦੀ ਹੈ, ਬੱਚੇ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ। ਜਿਹੜੇ ਬਜ਼ੁਰਗ ਨੀਚੇ ਬੈਠ ਕੇ ਲੰਗਰ ਨਹੀਂ ਛਕ ਸਕਦੇ, ਉਹਨਾਂ ਵਾਸਤੇ ਇਹ ਬੈਂਚਾਂ ਦੀ ਵੀ ਸੁਵਿਧਾ ਦਿੱਤੀ ਗਈ ਹੈ। ਜਿਵੇਂ ਉਹ ਮਾਈਆਂ ਬੈਠੀਆਂ ਨੇ, ਇਹ ਲਾਣੇਦਾਰ ਬੈਠ ਰਹੇ ਨੇ, ਇਹ ਮਤਲਬ ਬੈਂਚ ਦੇ ਉੱਪਰ ਬੈਠ ਕੇ ਵੀ ਲੰਗਰ ਛਕਣ ਦੀ ਪ੍ਰੋਵੀਜ਼ਨ ਹੈ ਇਸ ਲੰਗਰ ਹਾਲ ਦੇ ਵਿੱਚ। ਬਹੁਤ ਵਧੀਆ ਪ੍ਰਬੰਧ ਨੇ। ਤੁਸੀਂ ਦੇਖੋ ਕਿੰਨੀ ਦੂਰ ਤੱਕ ਇਹ ਬੈਂਚ ਪਏ ਨੇ।
ਅੱਜ ਕੱਲ੍ਹ ਗੋਡੇ ਜ਼ਿਆਦਾ ਦੁਖਦੇ ਉਸ ਕਰਕੇ ਇਹ ਚੀਜ਼।
ਹਾਂ, ਬਾਬਾ ਜੀ ਕਹਿੰਦੇ ਅੱਜ ਕੱਲ੍ਹ ਗੋਡਿਆਂ ਦੀ ਸਮੱਸਿਆ ਬਹੁਤ ਸੰਗਤ ਨੂੰ ਆ, ਇਸ ਕਰਕੇ ਇਹ ਬੈਂਚਾਂ ਦੀ ਲੋੜ ਬਹੁਤ ਜ਼ਿਆਦਾ ਰਹਿੰਦੀ ਹੈ।
ਹਾਂ, ਜ਼ਿਆਦੇ ਹੈ। ਹਾਂਜੀ ਹਾਂਜੀ, ਇਹ ਬੀਬੀਆਂ ਉਹ ਬਜ਼ੁਰਗ ਸੁਕਾਲੇ ਛਕ ਜਾਂਦੇ ਨੇ ਵਿਚਾਰੇ, ਇਹ ਚੀਜ਼।
ਹਾਂ, ਜਿਵੇਂ ਲੰਗਰ ਦੀ ਸੇਵਾ ਕਈ ਦਿਨਾਂ ਤੋਂ ਚੱਲ ਰਹੀ ਹੈ ਤੇ ਇਹ ਸੰਗਤਾਂ ਪੂਰੀਆਂ ਗੁਰੂ ਘਰ ਦੇ ਵਿੱਚ ਜਿਹੜੀ ਲੰਗਰ ਦੀ ਸੇਵਾ ਨਿਭਾ ਰਹੀਆਂ ਨੇ ਤੇ ਪ੍ਰਬੰਧਕਾਂ ਦੇ ਵਿੱਚ ਇਹ ਸੰਗਤ ਆ ਕੇ ਇੱਥੇ ਪੂਰੇ ਪ੍ਰਬੰਧ ਕਰਦੀ ਹੈ। ਮਤਲਬ ਇੰਨੀ ਜ਼ਿਆਦਾ ਸੰਗਤ ਪਹੁੰਚ ਜਾਂਦੀ ਹੈ ਤਾਂ ਸੇਵਾਦਾਰ ਉਸ ਨੂੰ ਤਾਂ ਹੀ ਮੈਨੇਜ ਕਰ ਪਾਉਂਦੇ ਨੇ ਜੇਕਰ ਸੇਵਾਦਾਰਾਂ ਦੀ ਗਿਣਤੀ ਹੋਵੇ। ਦੇਖੋ, ਇੱਥੇ ਭਾਂਡਿਆਂ ਦੀ ਸੇਵਾ ਹੋ ਰਹੀ ਹੈ ਤੇ ਅੱਗੇ ਭਾਂਡੇ ਸਾਫ਼ ਕਿੱਥੇ ਹੁੰਦੇ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਜਿਹੜਾ ਇਹ ਵਾਲਾ ਯੂਨਿਟ ਹੈ, ਇਹ ਉਹ ਯੂਨਿਟ ਹੈ ਜਿੱਥੇ ਮਤਲਬ ਪਾਣੀ ਦੀ ਸੇਵਾ, ਉੱਪਰ ਟੈਂਕੀ ਬਣੀ ਹੈ ਤੇ ਨੀਚੇ ਟੂਟੀਆਂ ਤੇ ਅਲੱਗ-ਅਲੱਗ ਕੰਪਾਰਟਮੈਂਟ ਬਣੇ ਨੇ ਭਾਂਡਿਆਂ ਨੂੰ ਸਾਫ਼ ਕਰਨ ਲਈ। ਦੇਖੋ ਤੁਸੀਂ, ਇੱਥੇ ਬੀਬੀਆਂ ਭਾਂਡਿਆਂ ਨੂੰ ਸਾਫ਼ ਕਰਨ ਦੀ ਸੇਵਾ ਨਿਭਾ ਰਹੀਆਂ ਨੇ। ਦੇਖੋ, ਮਤਲਬ ਕਈ ਸਟੈਪ ਦੇ ਵਿੱਚ ਜਾ ਕੇ ਬਰਤਨ ਸਾਫ਼ ਹੁੰਦੇ ਨੇ। ਪੂਰਾ ਹਾਈਜੀਨਿਕ ਮਾਹੌਲ ਹੈ, ਪੂਰਾ ਸਾਫ਼ ਸਫਾਈ ਨਾਲ ਲੰਗਰ ਤਿਆਰ ਕੀਤਾ ਜਾਂਦਾ ਤੇ ਇੱਥੇ ਮਤਲਬ ਵਰਤਾਇਆ ਜਾਂਦਾ। ਦੇਖੋ ਤੁਸੀਂ ਕਿਵੇਂ ਸੇਵਾ ਚੱਲ ਰਹੀ ਹੈ। ਅਲੱਗ-ਅਲੱਗ ਕੋਈ ਸਾਬਣ ਵਾਲਾ, ਸਰਫ ਵਾਲਾ ਪਾਰਟ ਹੈ ਤੇ ਕੋਈ ਸਾਫ਼ ਪਾਣੀ ਵਾਲਾ, ਤੇ ਇੱਧਰ ਬਰਤਨ ਫਿਰ ਸਾਫ਼ ਹੋ ਕੇ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਜੂਠੇ ਬਰਤਨ ਇੱਥੇ ਧੋ ਕੇ ਫੇਰ ਅੱਗੇ ਧੋਣ ਲਈ ਜਾਂਦੇ ਨੇ। ਦੇਖੋ ਤੁਸੀਂ, ਉੱਪਰ ਜਦੋਂ ਇੱਕ ਵਾਰ ਪਾਣੀ ਕੱਢ ਕੇ ਤਾਂ ਉੱਪਰ ਰੱਖੇ ਜਾਂਦੇ ਨੇ ਤੇ ਫਿਰ ਅੱਗੇ ਅਲੱਗ-ਅਲੱਗ ਕੰਪਾਰਟਮੈਂਟ ਦੇ ਵਿੱਚ ਬਰਤਨ ਸਾਫ਼ ਹੁੰਦੇ ਨੇ। ਦੇਖੋ ਤੁਸੀਂ, ਦੇਖੋ ਮਾਈਆਂ ਕਿਸ ਤਰ੍ਹਾਂ ਸੇਵਾ ਨਿਭਾ ਰਹੀਆਂ ਨੇ। ਲਓ ਜੀ, ਸੇਵਾ ਨਿਰੰਤਰ ਚੱਲ ਰਹੀ ਹੈ। ਜੂਠੇ ਬਰਤਨ ਸੰਗਤ ਤੋਂ ਪਹਿਲਾਂ ਫੜ ਕੇ ਫਿਰ ਅੱਗੇ ਬਰਤਨਾਂ ਦੀ ਧੁਲਾਈ ਵਾਸਤੇ ਭੇਜੇ ਜਾਂਦੇ ਨੇ। ਇਹ ਸਾਰਾ ਤੁਸੀਂ ਲੰਗਰ ਹਾਲ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਲੰਗਰ ਵਰਤਾਇਆ ਜਾਂਦਾ ਤੇ ਅੱਗੇ ਲੰਗਰ ਪ੍ਰਪੇਅਰ ਕੀਤਾ ਜਾਂਦਾ, ਜਿੱਧਰੋਂ ਆਪਾਂ ਰਸੋਈ ਤੁਹਾਨੂੰ ਪਹਿਲਾਂ ਦਿਖਾਈ ਹੈ। ਦੋਸਤੋ, ਜਿਵੇਂ ਤੁਹਾਨੂੰ ਅੱਜ ਅਸੀਂ ਸਭਾ ਦਾ ਜਿਹੜਾ ਸਮਾਗਮ ਹੈ ਉਹ ਦਿਖਾ ਰਹੇ ਹਾਂ, ਤੇ ਇੱਕ ਤੁਹਾਨੂੰ ਜਾਣਕਾਰੀ ਦਈਏ ਵੀ ਇੱਥੇ ਕਾਰ ਸੇਵਾ ਵਾਲੇ ਬਾਬਾ ਮੱਖਣ ਸਿੰਘ ਜੀ ਸੇਵਾ ਕਰਵਾ ਰਹੇ ਨੇ ਇਸ ਗੁਰੂ ਘਰ ਦੀ, ਗੁਰੂਸਰ ਧੰਗੇੜਾ ਸਾਹਿਬ ਦੀ। ਤੁਸੀਂ ਬਾਬਾ ਮੱਖਣ ਸਿੰਘ ਜੀ ਦੇ ਦਰਸ਼ਨ ਕਰ ਰਹੇ ਹੋ। ਬਾਬਾ ਜੀ, ਕੁਝ ਬੋਲੋਗੇ?
ਨਾ, ਨਹੀਂ ਬੋਲਦੇ।
ਹਾਂਜੀ, ਤੁਸੀਂ ਦਰਸ਼ਨ ਕਰੋ। ਬਾਬਾ ਜੀ ਕਹਿੰਦੇ ਬੋਲਣਾ ਕੁਛ ਨਹੀਂ। ਇਹ ਇੱਥੇ ਗੁਰੂ ਘਰ ਦੀ ਸੇਵਾ ਕਰਵਾ ਰਹੇ ਨੇ, ਬਹੁਤ ਚਿਰ ਹੋ ਗਿਆ। ਬਾਬਾ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇੱਥੇ?
20 ਹੋ ਗਏ।
20 ਸਾਲ ਤੋਂ ਲਗਾਤਾਰ ਇੱਥੇ ਸੇਵਾ ਕਰਵਾ ਰਹੇ ਨੇ। ਦੇਖੋ, ਨਾਲ ਘੋੜਿਆਂ ਵਾਲੇ ਗੁਰਦੁਆਰੇ ਨਾਭੇ ਵੀ ਇਹਨਾਂ ਦੀ ਸੇਵਾ ਚੱਲ ਰਹੀ ਹੈ।
ਨਾਭੇ, ਰਾਮਗੜ੍ਹ।
ਰਾਮਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ, ਥੂਹੀ।
ਸਕੂਲ ਬਣਾਏ ਨਾ।
ਸਕੂਲ ਵੀ ਬਣਾਏ ਨੇ ਬਾਬਾ ਜੀ ਕਹਿੰਦੇ। ਇਹ ਬਹੁਤ ਏਰੀਏ ਦੇ ਵਿੱਚ ਕਾਫੀ ਗੁਰੂ ਘਰਾਂ ਦੀ ਸੇਵਾ ਕਾਰ ਸੇਵਾ ਵਾਲੇ ਸੰਭਾਲ ਰਹੇ ਨੇ ਬਾਬਾ ਜੀ। ਬਾਬਾ ਹਰਬੰਸ ਸਿੰਘ।
ਹਾਂ, ਬਾਬਾ ਦਿੱਲੀ ਵਾਲੇ।
ਹਾਂ, ਬਾਬਾ ਹਰਬੰਸ ਸਿੰਘ ਦਿੱਲੀ ਵਾਲੇ, ਇਹ ਉਹਨਾਂ ਨਾਲ ਸੰਬੰਧਿਤ ਇਹ ਚੱਲ ਰਹੀ ਹੈ ਸੰਪਰਦਾ ਲਾ ਲਓ ਕਾਰ ਸੇਵਾ, ਉਹਨਾਂ ਦੇ ਵਿੱਚ ਬਾਬਾ ਮੱਖਣ ਸਿੰਘ ਜੀ ਸੇਵਾ ਕਰਵਾ ਰਹੇ ਨੇ ਤੇ ਨਿਰੰਤਰ ਸੇਵਾ ਚੱਲਦੀ ਹੈ। ਸਾਰੀ ਸੰਗਤ ਬਾਬਾ ਜੀ ਦਾ ਬਹੁਤ ਸਤਿਕਾਰ ਕਰਦੀ ਹੈ ਇਸ ਏਰੀਏ ਦੀ।
ਬ੍ਰਹਮ ਗਿਆਨੀ ਕੀਮਤ ਨਾਹੀ, ਬ੍ਰਹਮ ਗਿਆਨੀ।
ਤੇ ਆਓ ਹੁਣ ਤੁਹਾਨੂੰ ਬਾਹਰੋਂ ਦਿਖਾਉਂਦੇ ਆ ਵੀ ਕਿੰਨੀਆਂ ਕੁ ਰੌਣਕਾਂ ਨੇ ਸਭਾ ਦੀਆਂ। ਜੀ, ਜਦੋਂ ਸਾਲਾਨਾ ਸਭਾ ਤੇ ਆਪਾਂ ਪਹੁੰਚਦੇ ਹਾਂ ਤਾਂ ਇੱਥੇ ਸੰਗਤਾਂ, ਬੱਚੇ, ਬਜ਼ੁਰਗ, ਹਰੇਕ ਕਿਸਮ ਦੀ ਸੰਗਤ ਪਹੁੰਚਦੀ ਹੈ ਤੇ ਬੱਚਿਆਂ ਲਈ ਜਾਂ ਲੇਡੀਜ਼ ਲਈ ਇੱਥੇ ਜਿਹੜੇ ਆ ਉਹਨਾਂ ਦੀਆਂ ਖਰੀਦਦਾਰੀ ਕਰਨ ਲਈ ਆਲੇ ਦੁਆਲੇ ਦੁਕਾਨਾਂ ਵੀ ਬਹੁਤ ਬਣੀਆਂ ਹੋਈਆਂ ਨੇ। ਦੇਖੋ ਤੁਸੀਂ, ਬਾਜ਼ਾਰ ਬਣੇ ਨੇ ਇੰਨੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੁੰਦਾ। ਦੇਖੋ, ਇਹ ਸਾਰੇ ਬਾਜ਼ਾਰ ਬਣੇ ਨੇ ਜਿੱਥੋਂ ਬੱਚੇ ਤੇ ਲੇਡੀਜ਼ ਆਪਦਾ ਸਮਾਨ ਖਰੀਦਦੀਆਂ ਨੇ। ਤੇ ਸਭਾ ਦੇ ਉੱਪਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ। ਦੇਖੋ ਕਿੰਨੀ ਦੂਰ ਤੱਕ ਦੁਕਾਨਾਂ ਲੱਗੀਆਂ ਨੇ। ਦਿਖਾ ਦਿਓ ਅੱਗੇ ਗੁਰਜੀਤ ਜੀ। ਦੋਸਤੋ, ਇਹ ਸੰਗਤਾਂ ਦੇਖੋ ਤੁਸੀਂ, ਬੱਚੇ ਕਿਸ ਤਰ੍ਹਾਂ ਖਰੀਦਦਾਰੀ ਕਰ ਰਹੇ ਨੇ ਆ ਕੇ ਗੁਰੂਸਰ ਧੰਗੇੜਾ ਵਿਖੇ। ਬਹੁਤ ਦੂਰ ਤੱਕ ਅਲੱਗ ਇਹ ਸਾਈਡ ਦੇ ਉੱਪਰ ਬਾਜ਼ਾਰ ਲੱਗਿਆ ਹੋਇਆ ਬੱਚਿਆਂ ਤੇ ਲੇਡੀਜ਼ ਲਈ। ਖਰੀਦਦਾਰੀ ਨਿਰੰਤਰ ਚੱਲ ਰਹੀ ਹੈ।
ਆ ਦੇਖੋ, ਕਕਾਰਾਂ ਦੀਆਂ ਵੀ ਜਿਹੜੀਆਂ ਸ਼ਾਪਸ ਲੱਗੀਆਂ ਨੇ ਇੱਥੇ, ਤੇ ਨਾਲ ਬੱਚਿਆਂ ਦੇ ਖਿਡੌਣੇ। ਸਾਹਮਣੇ ਤੁਸੀਂ ਗੁਰੂ ਘਰ ਦੇਖ ਰਹੇ ਹੋ। ਗੇਟ ਤੋਂ ਅੰਦਰਲੇ ਪਾਸੇ ਵੀ ਦੁਕਾਨਾਂ ਲੱਗੀਆਂ ਨੇ ਇਹ, ਜਿੱਥੇ ਸਾਨੂੰ ਕਕਾਰ ਤੇ ਬੱਚਿਆਂ ਦੇ ਖਿਡੌਣੇ ਉਹ ਦਿਖਾਈ ਦੇ ਰਹੇ ਨੇ। ਇਹ ਤੋਂ ਅੰਗਰੇਜ਼ ਸਿੰਘ, ਜਿਹੜੇ ਟੇਲਰ ਮਾਸਟਰ ਵੀ ਨੇ, ਪਿੰਡ ਖੁਰਦ ਤੋਂ, ਇੱਥੇ ਗੁਆਂਢੀ ਪਿੰਡ ਹੈ ਪਿੰਡ ਖੁਰਦ, ਉਹ ਵੀ ਨਿਰੰਤਰ ਇੱਥੇ ਗੁਰੂ ਘਰ ਸੇਵਾ ਕਰਦੇ ਨੇ ਤੇ ਉਹ ਸਾਨੂੰ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਦੱਸਣਗੇ। ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧ, ਕੀ ਸੰਬੰਧ ਹੈ, ਉਹਦੇ ਬਾਰੇ ਸਾਨੂੰ ਪੂਰਨ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ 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 ਧੰਨਵਾਦ ਕਰਦੇ ਹਾਂ। ਅੱਜ ਜਿਹੜਾ ਇਹ ਹਰ 10ਵੀਂ ਹਰ ਮੰਥ ਇੱਥੇ ਮਨਾਈ ਜਾਂਦੀ ਹੈ। ਅੱਜ ਜਿਹੜਾ ਇਹ ਸਾਲਾਨਾ ਮਾਘ ਦੀ ਜਿਹੜੀ ਕਿਆ ਦਸਵੀਂ ਹੁੰਦੀ ਆ, ਇਹ ਬੜੇ ਹੀ ਸਾਰਾ ਇਲਾਕਾ ਇਹਨੂੰ ਬੜੇ ਪਿਆਰ ਨਾਲ, ਬੜੀ ਸ਼ਰਧਾ ਦੇ ਨਾਲ ਕਿਆ ਮਨਾਉਂਦਾ। ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਸਾਰੇ ਹੀ ਆਪਣਾ ਰੁਪਈਆ ਇੱਥੇ ਕੱਢ ਕੇ ਭੇਜਦੇ ਨੇ। ਇਹ ਜਿਹੜੇ ਗੁਰੂ ਘਰ ਨੇ ਧੰਗੇੜਾ ਸਾਹਿਬ, ਨੌਵੇਂ ਪਾਤਸ਼ਾਹ ਜੀ ਕਿਆ ਪਵਿੱਤਰ ਧਰਤੀ, ਇਹ ਜਦ ਵੀ ਗੁਰੂ ਸਾਹਿਬ ਇੱਥੋਂ ਆਏ, ਜਿਵੇਂ ਪਹਿਲਾਂ ਗੌਲ ਤੇ ਉਸ ਤੋਂ ਬਾਅਦ ਰੋਟੀ ਤੇ ਉਸ ਤੋਂ ਬਾਅਦ ਇੱਥੇ ਕਿਆ ਧੰਗੇੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਹੁੰਦੇ ਹੋਏ ਛਿੰਬੜੋ ਦੁੱਖਨਿਵਾਰਨ ਸਾਹਿਬ ਇਹ ਇੱਧਰ ਨੂੰ ਗਏ ਸੀਗੇ। ਉਹਨਾਂ ਨੇ ਆ ਕੇ ਇੱਥੇ ਜਦ ਨਿਵਾਸ ਕੀਤਾ ਤਾਂ ਨਿਵਾਸ ਕਰਨ ਤੇ ਉਹਨਾਂ ਨੇ ਇੱਕ ਸਾਰੇ ਇਲਾਕੇ ਨੂੰ ਇਹ ਬਹੁਤ ਵੱਡੀ ਇੱਕ ਸੇਧ ਦਿੱਤੀ ਸੀਗੀ। ਉਹਨਾਂ ਨੇ ਜਿਹੜੀ ਸਵੇਰੇ ਦਾਤਣ ਕੀਤੀ ਸੀਗੀ, ਦਾਤਣ ਕਰਕੇ ਉਹਨਾਂ ਨੇ ਕੱਢਤੀ ਤੀ। ਅੱਜ ਜਿਹੜੀ ਇੱਥੇ ਨੌਵੇਂ ਪਾਤਸ਼ਾਹ ਦੀ ਕਿਆ ਪਵਿੱਤਰ ਧਰਤੀ ਗੁਰੂਸਰ ਧੰਗੇੜਾ ਸਾਹਿਬ ਆ, ਉਹਨਾਂ ਦੀ ਜਿਹੜੀ ਉਰੇ ਸੁਸ਼ੋਭਤ ਆ, ਉਹ ਕਿੱਕਰ ਅੱਜ ਵੀ ਮੌਜੂਦ ਹੈ, ਜਿਹਦੇ ਲੋਕ ਦਰਸ਼ਨ ਕਰਦੇ ਨੇ, ਦਰਸ਼ਨ ਕਰਕੇ ਬੜੀਆਂ ਮੂੰਹੋਂ ਕਿ ਮੁਰਾਦਾਂ ਪਾਉਂਦੇ ਨੇ। ਕਿਉਂਕਿ ਮੈਂ ਵੀ ਇੱਕ ਨਿਮਾਣਾ ਜਿਹਾ ਦਾਸ ਪਿੰਡ ਖੁਰਦ ਤੋਂ ਇਸ ਗੁਰੂ ਘਰ ਦੇ ਵਿੱਚ ਘੱਟ ਤੋਂ ਘੱਟ ਵੀ 24, 25 ਸਾਲ ਦੇ, 30 ਸਾਲ ਦੇ ਕਰੀਬ ਮੈਨੂੰ ਹੋ ਗਏ। ਹਰ ਦਸਵੀਂ ਮੈਂ ਇੱਥੇ ਆ ਕੇ ਸੇਵਾ ਕਰਦਾ ਔਰ ਬਹੁਤ ਇਲਾਕੇ ਦੀ ਸਾਰੀ ਸੰਗਤ ਦਾ ਮੈਂ ਕਿਆ ਧੰਨਵਾਦ ਕਰਦਾ ਜਿਹੜੇ ਅੱਜ ਇੱਥੇ ਆਏ ਨੇ। ਸਾਰਿਆਂ ਨੇ ਦਸਵੀਂ ਦੇ ਦਿਹਾੜੇ ਨੂੰ, ਜਿੱਥੇ ਬਾਬਾ ਧਰਮ ਸਿੰਘ ਜੀ ਸਹੌਲੀ ਵਾਲੇ, ਉਹ ਵੀ ਇੱਥੇ ਇਸ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ, ਜਿਹੜੇ ਬੜੀ ਲੰਮੇ ਸਮੇਂ ਤੋਂ ਆਪਣੀਆਂ ਸੇਵਾ ਨਿਭਾਉਂਦੇ ਨੇ। 2 ਦਿਨ ਤੋਂ ਉਹਨਾਂ ਨੇ ਕੀਰਤਨ ਕੀਤਾ, ਬੜਾ ਸੰਗਤਾਂ ਨੂੰ ਨਜ਼ਰੋਂ ਨਿਹਾਲ ਕੀਤਾ। ਮੈਂ ਬਾਬਾ ਧਰਮ ਸਿੰਘ ਜੀ ਸਹੌਲੀ ਵਾਲੇ ਦਾ ਵੀ ਬਹੁਤ ਧੰਨਵਾਦ ਕਰਦਾ।